ਮਹਾਰਾਜ ਦੀ ਹਜ਼ੂਰੀ 'ਚ ਬੈਠੀ ਸਾਰੀ ਸਾਧ ਸੰਗਤ ਜੀ, ਫਤਿਹ ਕਬੂਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੇ ਅੱਜ ਸ਼ੇਖ ਬਾਬਾ ਫਰੀਦ ਜੀ ਦੀ ਆਗਮਨ ਦਿਵਸ ਦੇ ਉੱਤੇ ਇਕੱਠੇ ਹੋਏ ਹਾਂ। ਇਸ ਮੌਕੇ ਦੇ ਉੱਤੇ ਸਾਰੀ ਇਕੱਤਰਤ ਸਾਧ ਸੰਗਤ ਨੂੰ ਅਤੇ ਪੂਰੇ ਜ਼ਿਲ੍ਹੇ ਦੀ ਜਿੰਨੇ ਵੀ ਨਿਵਾਸੀ ਨੇ, ਮੈਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ। ਬਾਬਾ ਫਰੀਦ ਜੀ ਦੀ ਜੋ ਬਾਣੀ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸ਼ਾਮਲ ਹੈ। ਉਹਨਾਂ ਨੇ ਸਦਾ ਆਪਣੀ ਬਾਣੀ ਰਾਹੀਂ ਨਿਮਰਤਾ ਦਾ, ਆਪਸੀ ਭਾਈਚਾਰੇ ਦਾ, ਮਿਲ ਜੁਲ ਕੇ ਚੱਲਣ ਦਾ, ਨਿਸ਼ਕਾਮ ਸੇਵਾ ਦਾ ਸੰਦੇਸ਼ ਦਿੱਤਾ ਹੈ। ਤੇ ਮੈਂ ਆਪ ਸਭ ਨੂੰ ਬੇਨਤੀ ਕਰਦੀ ਹਾਂ ਕਿ ਇਸ ਆਗਮਨ ਦਿਵਸ ਤੋਂ ਆਪਾਂ ਉਹਨਾਂ ਦੀ ਬਾਣੀ ਦੇ ਵਿੱਚ ਜੋ ਸਾਨੂੰ ਸੰਦੇਸ਼ ਦਿੱਤੇ ਗਏ ਨੇ, ਉਹਨਾਂ ਦੇ ਉੱਤੇ ਚੱਲੀਏ। ਪਰਮਾਤਮਾ ਦੇ ਅੱਗੇ ਅਰਦਾਸ ਕਰਦੀ ਹਾਂ ਅਤੇ ਇਸ ਆਗਮਨ ਦਿਵਸ ਦੀ ਸ਼ੁਰੂਆਤ ਕਰਦੇ ਹੋਏ ਉਹਨਾਂ ਦੇ ਚਰਨਾਂ ਦੇ ਵਿੱਚ ਬੇਨਤੀ ਕਰਦੀ ਹਾਂ ਕਿ ਜਿਸ ਤਰ੍ਹਾਂ ਹਰ ਸਾਲ ਉਹਨਾਂ ਦੀ ਕਿਰਪਾ ਜ਼ਿਲ੍ਹਾ ਫਰੀਦਕੋਟ ਦੇ ਉੱਤੇ ਬਣੀ ਰਹਿੰਦੀ ਹੈ, ਇਸ ਸਾਲ ਵੀ ਉਹ ਆਪਣੀ ਜੋ ਕਿਰਪਾ ਹੈ ਇਸ ਜ਼ਿਲ੍ਹੇ ਦੇ ਉੱਤੇ ਰੱਖਣ ਅਤੇ ਸਾਰੇ ਜਿਹੜੇ ਨਿਵਾਸੀ ਨੇ ਉਹ ਅਮਨ ਅਮਾਨ ਦੇ ਨਾਲ, ਸ਼ਾਂਤੀਪੂਰਵਕ ਤਰੀਕੇ ਦੇ ਨਾਲ ਆਪਣਾ ਜੀਵਨ ਜੀ ਸਕਣ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਮੈਂ ਸਾਰੇ ਸਮੁੱਚੇ ਜ਼ਿਲ੍ਹਾ ਨਿਵਾਸੀਆਂ ਨੂੰ ਬਾਬਾ ਫਰੀਦ ਜੀ ਦੇ ਆਗਮਨ ਪੁਰਬ ਦੇ ਉੱਤੇ ਬਹੁਤ-ਬਹੁਤ ਵਧਾਈ ਦਿੰਦੀ ਹਾਂ ਤੇ ਨਾਲ ਹੀ ਬੇਨਤੀ ਕਰਦੀ ਹਾਂ ਕਿ ਜਿਹੜਾ ਆਗਮਨ ਦਿਵਸ ਹੈ, ਉਹ 23 ਤਰੀਕ ਨੂੰ ਜਦੋਂ ਨਗਰ ਕੀਰਤਨ ਹੋਏਗਾ ਤਾਂ ਸਾਰੇ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਜਿਹੜਾ ਆਪਾਂ ਇਹ ਮਨਾਈਏ। ਲੰਗਰਾਂ ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਅਸੀਂ ਆਪਣੇ ਅਫਸਰਾਂ ਦੀਆਂ ਡਿਊਟੀਆਂ ਵੀ ਲਗਾਈਆਂ ਹੋਈਆਂ ਨੇ। ਮੈਂ ਸਭ ਨੂੰ ਬੇਨਤੀ ਕਰਾਂਗੀ, ਸ਼ਰਧਾ ਪੂਰਵਕ ਲੰਗਰ ਲੈ ਕੇ ਆਓ, ਪਰ ਨਾਲ ਆਪਾਂ ਸਾਫ਼ ਸਫਾਈ ਦਾ ਵੀ ਧਿਆਨ ਰੱਖੀਏ। ਆਪਾਂ ਆਪਣਾ ਨਗਰ ਸਾਫ਼ ਸੁਥਰਾ ਰੱਖਣਾ ਹੈ, ਨਾ ਕਿ ਆਪਾਂ ਆਗਮਨ ਦਿਵਸ ਦੇ ਉੱਤੇ ਉਸ ਦੇ ਵਿੱਚ ਕਿਸੇ ਤਰੀਕੇ ਦੀ ਕੋਈ ਖੇਦ ਪਾਉਣੀ। ਬਹੁਤ ਬਹੁਤ ਧੰਨਵਾਦ।
ਅਸੀਂ ਅੱਜ ਵੀ ਉਹੀ ਸਤਿਕਾਰ ਇਹਨਾਂ ਸੂਫੀ ਸੰਤਾਂ ਨੂੰ ਦੇ ਰਹੇ ਹਾਂ ਤੇ ਜਿਹੜੀ ਬਾਬਾ ਫਰੀਦ ਜੀ ਦੀ ਇਹ ਗੱਲ ਹੈ, ਇਹ ਇੱਕ ਇਤਿਹਾਸਕ ਗੱਲ ਹੈ ਜਿਹੜੀ ਆਉਂਦੀ ਤੇ ਰਹਿੰਦੀ ਦੁਨੀਆ ਤੱਕ ਹਮੇਸ਼ਾ ਯਾਦ ਰੱਖੀ ਜਾਊ ਕਿ ਸਿੱਖ ਕੌਮ ਕਿੰਨੀ ਫਰਾਖ ਦਿਲ ਕੌਮ ਹੈ। ਇਹਨਾਂ ਵਾਸਤੇ ਇਨਸਾਨੀਅਤ ਵੱਡੀ ਚੀਜ਼ ਹੈ। ਸਿੱਖ ਕੌਮ ਵਾਸਤੇ ਆਪਦਾ ਧਰਮ ਸਭ ਧਰਮਾਂ ਤੋਂ ਉੱਪਰ ਹੈ। ਅਸੀਂ ਸਭ ਧਰਮਾਂ ਦਾ ਸਤਿਕਾਰ ਕਰਦੇ ਹਾਂ, ਮੁਸਲਮਾਨਾਂ ਦਾ ਸਤਿਕਾਰ ਕਰਦੇ ਹਾਂ। ਮੈਂ ਐਤਕੀਂ ਬੇਨਤੀ ਕੀਤੀ ਸੀ ਕਿ ਇਧਰ ਵਸੀਲ ਹੈ ਜਿਹੜੀ ਆਪਣੀ ਬਗਲ 'ਚ, ਤੇ ਉਹ ਮਸੀਤ ਦਾ ਜਿਹੜਾ ਸਾਰਾ ਇੰਤਜ਼ਾਮ ਹੈ, ਸਾਫ਼ ਸਫਾਈ ਦਾ, ਰੰਗ ਰੋਗਨ ਦਾ, ਉਹਦੀ ਜ਼ਿੰਮੇਵਾਰੀ ਵੀ ਆਪਾਂ ਤੇ ਇਹ ਇੱਕ ਚੜ੍ਹਦੀ ਕਲਾ ਦਾ ਵਿਸ਼ਾ ਹੈ। ਇਹਦੇ 'ਚ ਭਾਈਚਾਰਕ ਸਾਂਝ ਪੈਦਾ ਹੁੰਦੀ ਹੈ। ਸ਼ਾਇਦ ਆਪਣੇ ਤੇ ਬਾਬਾ ਜੀ ਦੀ ਮਿਹਰ ਸਦਕਾ ਹੀ ਅੱਜ ਹਰੀਆਂ ਭਰੀਆਂ ਫਸਲਾਂ, ਨੁਕਸਾਨ ਹੋਣੋਂ ਵੀ ਬਚ ਗਏ ਆ। ਨਹੀਂ ਤਾਂ ਆਪਾਂ ਵੀ ਬਿਲਕੁਲ ਕੰਢੇ ਤੇ ਬੈਠੇ। ਕਿਸੇ ਜ਼ਮਾਨੇ ਦੇ ਵਿੱਚ ਦਰਿਆ ਹੈ ਜਿਹੜਾ ਸਤਲੁਜ, ਇੱਥੋਂ ਦੀ ਸੀ ਗੁਜ਼ਰਦਾ। ਕਿਸੇ ਮੌਕੇ ਵੀ ਦਰਿਆ ਆਪਦਾ ਰੁਖ ਇੱਧਰ ਨੂੰ ਕਰ ਸਕਦਾ ਹੈ। ਪਰ ਵਾਹਿਗੁਰੂ ਨੇ ਕਿਰਪਾ ਕੀਤੀ ਹੈ, ਸਾਡੇ ਕੋਈ ਨੁਕਸਾਨ ਨਹੀਂ ਹੋਇਆ।
ਪ੍ਰਧਾਨ ਜੀ, 23 ਸਤੰਬਰ ਨੂੰ ਇਸੇ ਗੁਰਦੁਆਰਾ ਸਾਹਿਬ ਤੋਂ ਮਹਾਨ ਨਗਰ ਕੀਰਤਨ ਦੀ ਸ਼ੁਰੂਆਤ ਹੋਵੇਗੀ, ਗੋੜੀ ਸਾਹਿਬ ਦੇ ਵਿੱਚ ਜਾ ਕੇ ਸਮਾਪਤੀ ਹੋਊਗੀ। ਉਸ ਦਿਨ ਦੋ ਤੁਹਾਡੇ ਵੱਲੋਂ ਅਵਾਰਡ ਵੀ ਜਿਹੜੇ ਘੋਸ਼ਿਤ ਕੀਤੇ ਗਏ।
ਹਾਂ, ਉਹ ਅਸੀਂ ਅਨਾਉਂਸ ਵੀ ਕਰ ਚੁੱਕੇ ਹਾਂ, ਪ੍ਰਿਤਪਾਲ ਸਿੰਘ ਹੰਸਪਾਲ ਹੋਰਾਂ ਦਾ ਜਿਹੜਾ ਕਸ਼ਤੀਆਂ ਬਣਾਈਆਂ ਸੀ, ਔਰ ਦੂਸਰਾ ਜਿਹੜਾ ਹੈਗਾ ਉਹ ਬੀਬਾ ਸਿਫਤ ਹੋਰਾਂ ਨੂੰ ਹੈ। ਬੜੀ ਵੱਡੀ ਅਚੀਵਮੈਂਟ ਹੈ। ਆਪਣਾ ਕਿੰਨਾ ਕੁ ਹੈ, ਛੋਟਾ ਛੋਟਾ ਜ਼ਿਲ੍ਹਾ ਹੈ ਫਰੀਦਕੋਟ, ਲੇਕਿਨ ਦੁਨੀਆ ਦੇ ਰਿਕਾਰਡ ਜਿਹੜੇ ਹੈ ਸਪੋਰਟਸ, ਇਕੱਲੇ ਇਹ ਹੀ ਨਹੀਂ, ਹਾਕੀ ਵਗੈਰਾ 'ਚ ਵੀ, ਇਹ ਆਪਾਂ ਜਾਂ ਤਾਂ ਇਸ ਮਿੱਟੀ ਦੀ ਬਰਕਤ ਸਮਝੋ ਜਾਂ ਬਾਬਾ ਜੀ ਦੇ ਚਰਨ ਪਏ ਹੋਏ ਹੈ, ਤੇ ਇਹ ਰੇਤਲੇ ਮਾਰੂ ਰੇਗਿਸਤਾਨ ਤੋਂ ਅੱਜ ਹਰਿਆ ਭਰਿਆ ਮੁਲਕ ਬਣ ਗਿਆ ਆਪਣਾ। ਤੇ ਇਹ ਆਪਣੇ ਤੇ ਵਾਹਿਗੁਰੂ ਦੀ ਕਿਰਪਾ ਹੈ, ਬਾਬਾ ਜੀ ਦੀ ਕਿਰਪਾ।
23 ਸਤੰਬਰ ਨੂੰ ਸੰਗਤਾਂ ਨੂੰ ਕੋਈ ਅਪੀਲ?
23 ਤਰੀਕ ਨੂੰ ਇਹੀ ਹੁੰਦਾ ਹੈ ਕਿ ਸੁਬਹ 9 ਵਜੇ ਸ਼ੁਰੂਆਤ ਹੁੰਦੀ ਹੈ। 9 ਵਜੇ ਬਾਬਾ ਜੀ ਦੀ ਸਵਾਰੀ, ਬਾਬਾ ਜੀ ਉਹਦੇ ਬਿਰਾਜਮਾਨ ਹੁੰਦੇ ਹੈ, ਫਿਰ ਨਗਰ ਕੀਰਤਨ ਹੈ, ਸੰਗਤਾਂ ਸਾਰੀਆਂ ਹੁੰਮ ਹੁਮਾ ਕੇ ਉਸ ਦਿਨ ਪਹੁੰਚਣਗੀਆਂ ਔਰ ਉਸੇ ਤਰ੍ਹਾਂ ਹੀ ਸਾਰਾ ਆਪਣਾ ਇੰਤਜ਼ਾਮ ਹੋਊਗਾ। ਕੁਛ ਖੇਡਾਂ ਜਿਹੜੀਆਂ ਹੈਗੀਆਂ, ਉਹ ਐਤਕੀਂ ਰੋਕੀਆਂ ਗਈਆਂ ਹੈਗੀਆਂ ਇਸ ਨੁਕਸਾਨ ਦੀ ਵਜ੍ਹਾ ਕਰਕੇ, ਜਿਹੜਾ ਨੁਕਸਾਨ ਹੋਇਆ ਹੈ ਕਿਸਾਨ ਭਰਾਵਾਂ ਦਾ, ਆਪਣੇ ਹੋਰ ਲੋਕਾਂ ਦਾ, ਦਰਿਆਵਾਂ 'ਚ ਪਾਣੀ, ਹੜ੍ਹਾਂ 'ਚ ਪਾਣੀ ਆਉਣ ਦੀ ਵਜ੍ਹਾ ਕਰਕੇ। ਮਿਹਰਬਾਨੀ।